రాతి నడకే నాటక నేనా జానపది బహుళ స్టూడెంట్స్ రే ਆਉਂਦੇ ਹੋ ਉੱਪਰ ਆ। ਵਿਸ਼ਵਾਸ ਜੱਟ ਜੱਟ ਇੱਕ ਰੱਖੇਗਾ। ਜਦ ਤੁਸੀਂ ਗੱਲ ਕਰਨਾ ਹੈ, ਜਾਂ ਕੋਈ ਦੂਜਾ ਗੱਲ ਕਰਨਾ। ਇੱਕ ਬੰਦਾ ਗੱਲ ਕਰਨਾ। ਪਹਿਲਾਂ ਆਪਣਾ ਵਾਜੀ ਆਓ ਕਰ ਕਰਕੇ ਆਓ। ਕਿ ਵੀ ਕੋਈ ਤੁਹਾਨੂੰ ਸਮਝ ਆ। ਸਟੌਪ ਹੁੰਦਾ। ਸਾਡੇ ਤੋਂ ਬਸ ਸਿਆਵ ਸਾਡਾ ਇਨਸਾਫ ਚਾਹੀਦਾ। ਬਸ ਸਾਡਾ ਮੰਗੜਾ ਚਾਹੀਦਾ। ਕਿੱਥੇ ਜਾ ਰਹਾ। ਅਸੀਂ ਕਰੋ ਬਿਤੇ ਤੱਕ ਮੇ ਆਹੀ ਤਾਰੋ। ਬਿਤੇ ਤੱਕ ਮਾਰ ਆਇ ਕੋ ਤਵਾ ਨਾ। ਵੱਡਾ ਮੇ ਆ ਡਰਪ ਕਿਤਾ ਕੁੱਕਰ ਆ ਜਾਊਗਾ। ਕੁੜੀਏ ਭਰੇ ਮਾਰ ਆ। ਜਾ ਜਾ। ਇਹ ਕਿੱਥੇ? ਵਿਦੇਸ਼ ਨੂੰ ਰੂੰ ਹੈ। ਮਾਰਦੇ ਨੇ ਕੋਈ ਛਾਏ। पेका पी कंदा सालो कंदे ਮੇਰਾ ਨਾਮ ਜੂਲੀਆ ਮੈਂ ਅੰਮ੍ਰਿਤਸਰ ਤੋਂ ਬੋਲ ਰਹੀ ਆ ਰਾ ਪਿਆੜਨ ਆਈ ਮੰਗਣਾ ਹੈ ਸਿੱਕੇ ਮੰਗ ਖਾਂ ਨਹੀਂ ਦਿੰਦੇ ਹਾੜ ਪੱਟੇ ਮਾਰ ਚੁੱਕਿਆ ਹਾਂ ਇਹਨਾਂ ਲਈ ਕੀ ਮੈਂ ਬੱਲਾ ਹਾਰੇ ਹੱਥ ਚੁੱਕੰਦਾ ਹਾਂ ਮੰਗਦੀ ਐ ਲੇਡੀਜ਼ ਦਾ ਮੰਗਣਾ ਬੰਦ ਕਰੀਏ ਲੈਣਾ ਨਾ ਮੰਗਣ ਬੰਦ ਕਰੋ ਅੱਛੀ ਵੀ ਆ ਤਾਂ ਵੀ ਆਪਣਾ ਵੀ ਭੰਡ ਕਰਦੇ ਆ ਜਨਾਨੀਆਂ ਨੇ ਗਲਤ ਕਰਨਾ ਮਗੜਾ ਬੰਦ ਕਰੋ ਸਾਡਾ ਪਾਪਾ ਕੋਈ ਟੈਸ਼ਨ ਨਹੀਂ ਆ ਕੇ ਮੰਗੂਗਾ ਜਨਾਨੀਆਂ ਵੀ ਬੰਦ ਕਰੋ ਹਾਂ ਕਾ ਚਲ ਪਾਪਾ ਵੀ ਅੰਦਰ ਤੱਕ ਗੱਲ ਇਹਨਾਂ ਨੂੰ ਪਤਾ ਹੋਵੇ ਵੀ ਇਹਨਾਂ ਦਾ ਨੜ ਕੀ ਹੋਇਆ ਵਾ ਇਹਨੂੰ ਮਾਰਿਆ ਕੁੱਟਿਆ ਵਾ ਇਹਦੇ ਨਾਲ ਗੱਲ ਹੋਵੇ ਠੀਕ ਆ ਤੁਹਾਡੇ ਬਾਪਿਆਂ ਦੇ ਹੱਥੀ ਦਿੰਦੇ ਕੁੜੀਆਂ ਨੇ ਪੁਲਿਸ ਵਾਲੇ ਗਲਤ ਕੰਮ ਕਰਦੇ ਠੀਕ ਨੂੰ ਡੰਡੇ ਮਾਰਦੇ ਆ ਤੂੰ ਮਾਰਦੀ ਅਸੀਂ ਕੁਸਰੇ ਨਹੀਂ ਆ ਦੇਖੋ ਮੇਰੀ ਗੱਲ ਸੁਣੋ ਕੱਲ ਰਾਤ ਦੀ ਗੱਲਿੰਗ ਨਾ ਸਾਡੇ ਭਾਬੀ ਕੋਲ ਪੈਸੇ ਵੀ ਖੋਲੇ ਸਹੀ ਵੀ ਖੋਲੇ ਤੇ ਬਾਜੇ ਉਹਨੇ ਫੱਟੇ ਮਾਰੇ ਫੱਟੇ ਮਾਰੇ ਤੂੰ ਮਾਰੇ ਵੱਡੇ ਪੁਲਿਸ ਵਾਲਿਆਂ ਨੇ ਪੁਲਿਸ ਵਾਲੇ ਕਹਿੰਦੇ ਕੋਈ ਨਹੀਂ ਪੰਗਾ ਪਰ ਇਹ ਕਹਿੰਦੇ ਕਿ ਕਿੰਨੇ ਘੱਟੇ ਜਨਾਨੀਆਂ ਘਾਤੋਂ ਮੰਗਦੇ ਲੱਗਦੀ ਆ ਜੜਾੜਾਂ ਦਾ ਬੰਦ ਕਰੋ ਭੀ ਜਨਾਨਦਾਂ ਦਾ ਜਨਾਨੀ ਅੰਦਰ ਮਰਨਗੇ ਜਾਂ ਨਹੀਂ ਮਰਨਗੇ ਨਹੀਂ ਮਰਨਗੇ ਸੱਜਣਾ ਨਹੀਂ ਮਰਨਗੇ ਜਨਾਨੀ ਮੰਗ ਸਕਦੇ ਹੋ ਨਾ ਬਾਦੇ ਵੰਗ ਸਕਦੇ ਸਾਡਾ ਕੰਮ ਰੋਟੀ ਠੀਕ ਹੈ ਨਾ ਸੀ ਇੱਥੇ ਖਾਣਾ ਸੀ ਕਿੱਥੋਂ ਖਾਣਾ ਹੁਣ ਪੁਲਿਸ ਵਾਲਿਆਂ ਨੇ ਕੀ ਕੀਤਾ ਦਾ ਪੁਲਿਸ ਵਾਲਿਆਂ ਨੇ ਕਿ ਜਨਾਨੀਆਂ ਮੰਗ ਸਕਦੇ ਤੋਈ ਨਹੀਂ ਮੰਗ ਸਕਦੇ ਜੁਵੇਂ ਮਰਜ਼ੀ ਕਰ ਲੋ ਗਾੜ ਗਾੜ ਬਾਦੇ ਸਕਦੇ ਲੋ ਗਾੜ ਹੁਣ ਅਸੀਂ ਧਰਨਾ ਲਾਇਆ ਹੋਇਆ ਹੈ ਕੀ ਕੀਤਾ ਮਾਰਿਆ ਜਾਂ ਕੀ ਕੀਤਾ ਸਾਡੇ ਬੰਦਿਆਂ ਨੂੰ ਕੁੱਟਿਆ ਪੁਲਿਸ ਨੰਗੇ ਕਰਵਾਇਆ ਕੱਤੂ ਕਰਵਾਇਆ ਨੰਗੇ ਅਸੀਂ ਖੁੱਸਰੇ ਨਹੀਂ ਆ ਜਨਾਨੀਆਂ ਨੂੰ ਕਹੋ ਤੇ ਬੱਚੇ ਵੀ ਜੰਮ ਸਕਦੇ ਅਸੀਂ ਬੱਚੇ ਜੰਮ ਸਕਦੇ ਅਸੀਂ ਤਾਂ ਖੁੱਸਰੇ ਸੀ ਕਿੱਥੇ ਜਾਈਏ ਨਾ ਸਾਨੂੰ ਘਰ ਦੇ ਰੱਖ ਦੇਣਾ ਬਾਹਰ ਸਾਨੂੰ ਰਹਿਣ ਦੇਣਾ ਸੀ ਕਿੱਥੇ ਲਈਏ ਤੁਮਰ ਜੀ ਹਾਂਜੀ ਅਸੀਂ ਇਥੋਂ ਦੇ ਰਹਿਣ ਵਾਲੇ ਅਸੀਂ ਮੰਨਤਾ ਠੀਕ ਆ ਠੀਕ ਆ ਜਨਾਨੀਆਂ ਮੰਗਦੇ ਜਨਾਨੀਆਂ ਦਾ ਕੋਈ ਹੱਕ ਆ ਤੁਸੀਂ ਦੱਸੋ ਅੰਮ੍ਰਿਤਸਰ ਸਟੇਸ਼ਨ ਤੇ ਮੰਗਨ ਦਾ ਹੱਕ ਜਨਾਨੀਆਂ ਦਾ ਕਿਹੜੇ ਕਾ ਮੰਗਨ ਦਾ ਹੱਕ ਹੈ ਨਾ ਨਹੀਂ ਅਸੀਂ ਮੰਗਾਂਗੇ ਅਸੀਂ ਮੰਗਾਂਗੇ ਇਹ ਹੱਡ ਕੋ ਪੈਸੇ ਆਪਣੀ ਉਹ ਜਿਹੜੇ ਮਾਤਾ ਜੀ ਦਾ ਨਾ ਕਰਦੇ ਕਿਉਂ ਨਹੀਂ ਜਾਣਾ ਨਹੀਂ ਮੰਗਾਂਗੇ ਅਸੀਂ ਕਿੱਥੇ ਪਾਜੀ ਜਾਵਾਂਗੇ ਅਸੀਂ ਅਸੀਂ ਮੰਗਣਾ ਅਸੀਂ ਕਿੱਥੇ ਜਾਵਾਂਗੇ ਪਾਜੀ ਲਗਾਇਆ ਸੀ ਕਿੱਦਾਂ ਧਰਨਾ ਲੱਗੇ ਲੱਗੇਗਾ ਰੋਡ ਦੇ ਉੱਤੇ ਜਾਂ ਨਹੀਂ ਲੱਗੇਗਾ ਭਾਵੇਂ ਹੁਣ ਮਹੀਨਾ ਲੱਗ ਜਾਏ ਭਾਵੇਂ ਸਾਨੂੰ ਲੱਗ ਜਾਏ 2 ਮਹੀਨੇ ਅਸੀਂ ਤੇ ਕਿਵੇਂ ਮੰਗਣਾ ਆਪਣਾ ਮੰਗਣਾ ਸਾਰਾ ਨਹੀਂ ਮੇਰੀ ਗੱਲ ਸੁਣੋ ਭਰਕਾਰ ਦਵੇ ਪਰਿਵਾਰ ਦੇ ਵਿੱਚ ਨਾ ਆ ਕੇ ਹਾਂ ਬੁਲਾਵਾਂਗੇ ਬੁਲਾ ਜਗ੍ਹਾ ਤੋਂ ਬੁਲਾਏਗੇ ਨਾਮ ਬੁਲਾਵਾਂਗੇ ਇੱਥੋਂ ਹੀ ਅੰਮ੍ਰਿਤਸਰ ਦਾ ਫਿਸਲਾ ਅੰਮ੍ਰਿਤਸਰ ਦੇ ਬੁਲਾਵਾਂਗੇ ਹਾਂਜੀ ਸਸ ਸਾਰੇ ਅਸੀਂ ਅੰਮ੍ਰਿਤਸਰ ਦੇ ਆ ਕਿ ਰਹੇ ਹੋ ਬਸ ਹਾਈ ਸਕੂਲ ਬਿਲਕੁਲ ਅੀ ਦੇ 2:30 ਵਜੇ ਟ੍ਰੇਨ ਜਾਣੀ ਹੈ ਉਹਦਾ ਕਰਕੇ ਇਕੱਠੇ ਹੋਏ ਆ ਆਰਪੀਐਫ ਤੇ ਜੀਆਰਪੀ ਉਹਦੇ ਕੋਲ ਮੀਟਿੰਗ ਕਰ ਰਹੇ ਆ ਅਸੀਂ ਇਹਨਾਂ ਨੂੰ ਕਿਉਂ ਪ੍ਰੋਟੈਸਟ ਕੀਤਾ ਜਾਵੇ ਪਤਾ ਹੀ ਨਹੀਂ ਇਹਨਾਂ ਨੂੰ ਇਹਨਾਂ ਨੂੰ ਪੁੱਛੋ ਸਾਨੂੰ ਤਾਂ ਸਾਡੇ ਕੋ ਨਾ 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 ਕਿਸੇ ਨੇ ਅੰਦਰ ਜਾਣ ਤੋਂ ਕਿਸੇ ਨੇ ਰੋਕਿਆ ਕੋਈ ਕੋਈ ਗੱਲ ਉਹ ਕਹਿੰਦੇ ਸਾਨੂੰ ਮਾਨਤਾ ਪ੍ਰਾਪਤ ਕਰੋ ਵੀ ਅੰਦਰ ਟ੍ਰੇਨ ਦੇ ਵਿੱਚ ਜਾ ਕੇ ਮੰਗ ਸਕੀਏ ਇਹ ਕੋਈ ਇਹ ਕਹਿੰਦੇ ਸਾਡੀ ਕੋਈ ਨਾਲੇ ਨਾ ਵੱਡੇ ਵੀ ਮਾਰੀ ਨਾ ਨਾ ਇਹੋ ਜੀ ਕੋਈ ਨਹੀਂ ਕੋਈ ਗੱਲ ਨਹੀਂ ਹੁੰਦਾ ਮੈਂ ਖੜਾ ਇੱਥੇ ਕੋਈ ਲੈਣ ਬੰਦਾ ਜਿਹੜਾ شناخت ਕਰੇ ਕਰਦੇ ਨੇ ਕਾਰਵਾਈ ਕੀਤੀ ਜਾਊਗੀ ਬਿਲਕੁਲ ਬਣਦੀ ਕਾਨੂੰਨੀ ਕਾਰਵਾਈ ਗਲਤ ਕੰਮ ਕਰਨਗੇ ਉਸੇ ਟਾਈਮ ਪਰਚਾ ਹੋਊਗਾ